ਤਾਂ ਰਾਜਾ ਵੜਿੰਗ ਆਪਣੇ ਬਿਆਨ ਤੇ ਸਫਾਈ ਵੀ ਦਿੰਦੇ ਨਜ਼ਰ ਆ ਰਹੇ ਨੇ, ਪਰ ਫਿਲਹਾਲ ਰਾਜਾ ਵੜਿੰਗ ਵਿਵਾਦਾਂ ਦੇ ਵਿੱਚ ਨੇ ਤੇ ਮੁੱਖ ਮੰਤਰੀ ਪੰਜਾਬ Bhagwant Mann ਦੇ ਵੱਲੋਂ ਵੀ ਰਾਜਾ ਵੜਿੰਗ ਤੇ ਤਿੱਖਾ ਹਮਲਾ ਬੋਲਿਆ ਗਿਆ ਏ। CM Mann ਨੇ ਕਿਹਾ ਕਿ ਰਾਜਾ ਵੜਿੰਗ ਨੇ ਜੋ ਬੋਲਿਆ ਏ ਮੈਂ ਦੁਹਰਾ ਵੀ ਨਹੀਂ ਸਕਦਾ। ਮੁੱਖ ਮੰਤਰੀ ਪੰਜਾਬ ਅੱਜ ਤਰਨਤਾਰਨ ਜ਼ਿਮਨੀ ਚੋਣ ਲਈ ਪ੍ਰਚਾਰ ਦੇ ਲਈ ਗਏ ਹੋਏ ਸੀ। ਇਸ ਦੌਰਾਨ ਉਹਨਾਂ ਕਿਹਾ ਕਿ ਇਹਨਾਂ ਦੇ ਅੰਦਰ ਦੀ ਭਾਵਨਾ ਸਾਹਮਣੇ ਆ ਰਹੀ ਹੈ, ਜਾਤੀ ਸੂਚਕ ਗੱਲਾਂ ਬੋਲ ਕੇ ਹੁਣ ਮੁਆਫੀ ਮੰਗ ਰਹੇ ਨੇ। CM Mann ਨੇ ਵੀ ਕਿਹਾ ਕਿ ਨਹੀਂ ਚਾਹੁੰਦੇ ਕਿ ਗਰੀਬ ਅੱਗੇ ਆਉਣ, ਗਰੀਬਾਂ ਦੇ ਬੱਚੇ ਪੜ੍ਹਨ। ਤਾਂ ਮੁੱਖ ਮੰਤਰੀ ਪੰਜਾਬ Bhagwant Mann ਦੇ ਵੱਲੋਂ ਵੀ ਰਾਜਾ ਵੜਿੰਗ ਨੂੰ ਉਸੇ ਬਿਆਨ ਬਹਾਨੇ ਘੇਰਿਆ ਗਿਆ ਹੈ। ਤਰਨਤਾਰਨ ਜ਼ਿਮਨੀ ਚੋਣ ਦੇ ਪ੍ਰਚਾਰ ਦੇ ਦੌਰਾਨ ਰਾਜਾ ਵੜਿੰਗ ਨੂੰ CM Mann ਘੇਰਦੇ ਨਜ਼ਰ ਆਏ ਨੇ।
ਕੀ ਕਿਹਾ? ਮਾਫੀ ਮੰਗੀ ਬਾਅਦ ਚ। ਕੱਲ ਕੀ ਕਿਹਾ ਉਹਨੇ ਭਾਈਚਾਰੇ ਬਾਰੇ, ਬਾਲਮੀਕ ਭਾਈਚਾਰੇ ਬਾਰੇ? ਫਲਾਨਾ ਮੰਤਰੀ ਬਣਾਤਾ ਅਸੀਂ, ਉਹ ਡੰਗਰਾਂ ਨੂੰ ਪੱਠੇ ਪਾਉਂਦਾ ਸੀ, ਉਹਦੇ ਬਾਰੇ ਉਹ ਜਾਤੀ ਸੂਚਕ ਗੱਲਾਂ ਬੋਲੀਆਂ, ਹੁਣ ਮਾਫੀ ਮੰਗੀ ਜਾਂਦੇ ਨੇ। ਇੱਥੋਂ ਇਹਨਾਂ ਦੀ ਨਾ ਅੰਦਰਲੀ ਭਾਵਨਾ ਪਤਾ ਲੱਗਦੀ ਹੈ। ਮੈਂ ਉਹ ਗੱਲਾਂ ਬੋਲ ਵੀ ਨਹੀਂ ਸਕਦਾ ਇੱਥੇ, ਰਿਪੀਟ ਵੀ ਕਰਨੀ ਆ, ਸਮਝ ਲਓ ਮੈਂ ਵੀ ਬੋਲਤੀ ਹਾਂ ਫਿਰ। ਮਤਲਬ ਇਹ ਹਜੇ ਤੱਕ ਉਸੇ ਸੋਚ 'ਚ ਹੀ ਖੜੇ ਆ। ਇਹ ਨਹੀਂ ਚਾਹੁੰਦੇ ਗਰੀਬਾਂ ਦਾ ਕੋਈ ਬੰਦਾ, ਆਮ ਘਰਾਂ ਦਾ ਕੋਈ ਬੰਦਾ ਉੱਪਰ ਆ ਜੇ। ਉਹ ਬਾਜਵੇ ਹੋਰੀ ਗਾਲਾਂ ਕੱਢੀ ਜਾਂਦੇ ਨੇ ਮੈਨੂੰ। ਉਹ ਸਾਡੇ ਐਮਐਲਏ ਨੂੰ ਕਹਿੰਦੇ ਨੇ ਮਟੀਰੀਅਲ ਹੈ, ਕਿਹਾ ਜਿਹਾ ਮਟੀਰੀਅਲ ਆ ਗਿਆ। ਭਦੌੜ ਵਾਲਾ ਐਮਐਲਏ ਹੈ, ਰਿਜ਼ਰਵ ਸੀਟ ਹੈ, ਜਿਹਨੇ ਚੰਨੀ ਹਰਾਇਆ। ਉਹ ਮੋਬਾਈਲ ਠੀਕ ਕਰਨ ਦੀ ਦੁਕਾਨ ਸੀ ਉਹਦੀ। ਉਹਨੂੰ ਵਿਧਾਨ ਸਭਾ 'ਚ ਕਹਿੰਦਾ ਲੈ ਇੱਥੇ ਮੋਬਾਈਲ ਠੀਕ ਕਰਨ ਵਾਲੇ ਵੀ ਆ ਗਏ। ਮੈਂ ਕਿਹਾ ਇਕੱਲੇ ਮੋਬਾਈਲ ਠੀਕ ਨਹੀਂ ਕਰਦੇ, ਦਿਮਾਗ ਵੀ ਠੀਕ ਕਰਦੇ ਆ ਇਹ। ਸੋ ਵੀਰੋ, ਇਹ ਬਰਦਾਸ਼ਤ ਹੀ ਨਹੀਂ ਕਰ ਸਕਦੇ ਆਮ ਲੋਕ, ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ। ਇਹਦਾ ਕਹਿੰਦੇ ਬਸ ਜਿੰਦਾਬਾਦ ਮੁਰਦਾਬਾਦ ਵਾਸਤੇ ਲੋਕ ਰੱਖੇ ਹੋਏ ਨੇ, ਹੱਥ ਹਿਲਾ ਜਾਂਦੇ ਨੇ, ਉਹ ਤੋਂ ਬਾਅਦ ਵੋਟਾਂ ਪਾਓ, ਤੁਹਾਨੂੰ ਐਂ ਕਰਾਂਗੇ ਉਹ ਕਰਾਂਗੇ। ਨਾ ਕੋਈ ਲਾਲ ਲਕੀਰ ਜਾਂ ਲਾਲ ਲਕੀਰ ਦੇ ਬਾਹਰ ਜਾਂ ਅੰਦਰ ਵਾਲੇ ਘਰ ਦੀ ਕਿਸੇ ਦੀ ਰਜਿਸਟਰੀ ਕਰਾਈ ਹੈ, ਅਸੀਂ ਕਰ ਰਹੇ ਹਾਂ ਹੁਣ ਵੀ ਮਾਲਕ ਤਾਂ ਬਣੋ। ਰਹਿੰਦੇ ਉਹਨਾਂ ਘਰਾਂ 'ਚ ਹੀ ਆ ਕਈ ਪੀੜ੍ਹੀਆਂ ਤੋਂ, ਮਾਲਕ ਨਹੀਂ ਹੈਗੇ। ਪਰ ਰਜਿਸਟਰੀ ਕਰਾਉਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਕਰਜ਼ਾ ਲਓਗੇ। ਰਜਿਸਟਰੀ ਕਰਾਉਣ ਦਾ ਮਤਲਬ ਹੈ ਮਾਲਕ ਬਣਨ ਵਾਲਾ ਸਕੂਨ ਤਾਂ ਮਿਲੂਗਾ ਵੀ ਅਸੀਂ ਧਰਤੀ ਤੇ ਕਿਸੇ ਜ਼ਮੀਨ ਦੇ ਟੁਕੜੇ ਦੇ ਮਾਲਕ ਹਾਂ।
ਤਾਂ ਜਿੱਥੇ CM Mann ਦੇ ਵੱਲੋਂ ਰਾਜਾ ਵੜਿੰਗ ਨੂੰ ਘੇਰਿਆ ਗਿਆ, ਉੱਥੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਨਜ਼ਰ ਆਏ ਨੇ। ਸਾਬਕਾ ਸੀਐਮ ਚੰਨੀ ਨੇ ਕਿਹਾ ਕਿ ਰਾਜਾ ਵੜਿੰਗ ਨੇ ਦੋਵੇਂ ਹੱਥ ਜੋੜ ਕੇ ਮੁਆਫੀ ਮੰਗ ਲਈ ਹੈ। ਮੁਆਫੀ ਮੰਗਣ ਵਾਲੇ ਨੂੰ ਮੁਆਫ ਕੀਤਾ ਜਾਣਾ ਚਾਹੀਦਾ ਹੈ। ਲੋਕਾਂ ਨੂੰ ਮੁਆਫੀ ਮੰਗਣ ਤੇ ਮੁਆਫ ਕਰਨਾ ਚਾਹੀਦਾ ਹੈ, ਵੱਡਾ ਦਿਲ ਦਿਖਾਉਣਾ ਚਾਹੀਦਾ ਹੈ। ਵਿਰੋਧੀ ਧਿਰਾਂ ਲਗਾਤਾਰ ਰਾਜਾ ਵੜਿੰਗ ਨੂੰ ਘੇਰ ਰਹੀਆਂ ਨੇ, ਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਹੜੇ ਦਲਿਤ ਭਾਈਚਾਰੇ ਦੇ ਨਾਲ ਵੀ ਸੰਬੰਧਿਤ ਨੇ, ਉਹਨਾਂ ਦੇ ਵੱਲੋਂ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਗਿਆ ਹੈ।
ਚਰਨਜੀਤ ਚੰਨੀ ਅੱਜ ਚੰਡੀਗੜ੍ਹ ਪਹੁੰਚੇ ਸੀ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਸਮਾਗਮ ਦੇ ਵਿੱਚ ਜਿੱਥੇ ਪ੍ਰਦਰਸ਼ਨ ਚੱਲ ਰਿਹਾ ਉੱਥੇ ਪਹੁੰਚੇ ਸੀ। ਤਾਂ ਇਸ ਦੌਰਾਨ ਜਦੋਂ ਉਹਨਾਂ ਨੂੰ ਇਹ ਸਵਾਲ ਹੋਇਆ ਤਾਂ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਹੱਥ ਜੋੜ ਕੇ ਮਾਫੀ ਮੰਗ ਲਈ ਹੈ, ਹੁਣ ਵੱਡਾ ਦਿਲ ਦਿਖਾਉਣਾ ਚਾਹੀਦਾ, ਉਸ ਨੂੰ ਮੁਆਫ ਕਰ ਦੇਣਾ ਚਾਹੀਦਾ ਹੈ।
ਉਹ ਦੇਖੀ ਹੈ, ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਸਿੱਖ ਕੌਮ ਦਾ ਇਹ ਇਤਿਹਾਸ ਹੈ, ਇਹ ਸੰਸਕਾਰ ਹੈ ਕਿ ਜੀ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਅੜੂਗਾ ਉਹ ਝੜ ਜਾਏਗਾ, ਜਿਹੜਾ ਸ਼ਰਨ ਪੈ ਜਾਏਗਾ ਉਹ ਤਰ ਜਾਏਗਾ। ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ। ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਕੋਈ ਚਰਨੀ ਲੱਗਦਾ ਔਰ ਮਾਫੀ ਮੰਗਦਾ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ।